ਹੈਲੋ ਜੀ, ਹਾਂਜੀ, ਅੱਜ ਆਪਾਂ ਬਣਾਉਂਦੇ ਆ ਜਲੇਬੀਆਂ। ਉਹਦੇ ਲਈ ਲਈ ਆਪਾਂ ਇੱਕ ਕੌਲੀ ਮੈਦੇ ਦੀ ਤੇ ਹੁਣ ਮੈਦਾ ਆਪਾਂ ਘੋਲਦੇ ਹਾਂ। ਇਹ ਘੋਲ ਆਪਾਂ ਬਣਾ ਕੇ ਰਾਤ ਨੂੰ ਰੱਖ ਦੇਣਾ ਸਾਰੀ ਰਾਤ, ਤੇ ਉਸ ਤੋਂ ਬਾਅਦ ਆਪਾਂ ਸਵੇਰੇ ਜਲੇਬੀਆਂ ਬਣਾਵਾਂਗੇ। ਤੇ ਇਹਨੂੰ ਆਪਾਂ ਥੋੜ੍ਹੇ ਥੋੜ੍ਹੇ ਪਾਣੀ ਨਾਲ ਗੁੰਨ ਲੈਣਾ। ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ ਹੋਰ, ਬੇਕਿੰਗ ਸੋਡਾ ਜਾਂ ਇਨੋ ਕੁਛ ਨਹੀਂ ਪਾਇਆ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਮੈਦਾ ਘੋਲ ਕੇ ਧਰ ਦੇਣਾ। ਇਹ 'ਚ ਗੱਠਾਂ ਨਹੀਂ ਵੱਜਣੀਆਂ ਚਾਹੀਦੀਆਂ। ਜਦ ਇਹ ਸਾਰੀ ਰਾਤ ਪਿਆ ਰਹੂਗਾ ਨਾ, ਬਹੁਤ ਵਧੀਆ ਬਣ ਕੇ ਤਿਆਰ ਹੋ ਜੂ ਬੈਟਰ ਇਹਦਾ। ਤੇ ਚਲੋ ਹੁਣ ਆਪਾਂ ਇਹਨੂੰ ਭਿਉਂ ਕੇ ਰੱਖੀਏ। ਹਾਂਜੀ, ਸਾਰੀ ਰਾਤ ਰੱਖਿਆ, ਦੇਖੋ ਕਿੰਨਾ ਵਧੀਆ ਇਹਦਾ ਬਣ ਕੇ ਘੋਲ ਤਿਆਰ ਹੋ ਗਿਆ, ਦੇਖੋ। ਤੇ ਚਲੋ ਹੁਣ ਆਪਾਂ ਪਹਿਲਾਂ ਚਾਸਣੀ ਬਣਾਉਂਦੇ ਆ ਜਲੇਬੀਆਂ ਦੀ। ਹਾਂਜੀ, ਕੜਾਹੀ ਆਪਾਂ ਧਰ ਲਈ ਤੇ ਹੁਣ ਇਹਦੇ ਵਿੱਚ ਆਪਾਂ ਚਾਸਣੀ ਤਿਆਰ ਕਰਦੇ ਹਾਂ। ਆਹ ਦੋ ਕੌਲੀਆਂ ਆਪਾਂ ਮੈਦੇ ਦੀਆਂ ਲਈਆਂ ਸੀਗੀਆਂ ਤੇ ਇਹ ਦੋ ਕੌਲੀਆਂ ਹੀ ਆਪਾਂ ਚੀਨੀ ਦੀਆਂ ਲਵਾਂਗੇ ਤੇ ਇੱਕ ਕੌਲੀ ਪਾਵਾਂਗੇ ਆਪਾਂ ਪਾਣੀ ਦੀ। ਹਾਂਜੀ, ਹੁਣ ਆਪਾਂ ਇੱਕ ਤਾਰ ਦੀ ਚਾਸਣੀ ਬਣਾ ਲੈਣੀ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜਲੇਬੀਆਂ ਵਾਲਾ ਕਲਰ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਜਲੇਬੀਆਂ ਵਾਲਾ ਕਲਰ ਪਾਤਾ। ਹਾਂਜੀ, ਹੁਣ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਇਲਾਇਚੀ ਦਾਣੇ ਪਾ ਲੈਣਾ।
ਹਾਂਜੀ, ਇੱਕ ਤਾਰ ਦੀ ਆਪਾਂ ਚਾਸ। ਹਾਂਜੀ, ਇੱਧਰ ਚਾਸਣੀ ਦੇ ਵਿੱਚ ਆਪਾਂ ਜਲੇਬੀਆਂ ਪਾਤੀਆਂ। ਦੇਖੋ ਕਿੰਨੀਆਂ ਬੜੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਹਾਂਜੀ, ਜਲੇਬੀਆਂ ਆਪਾਂ ਕੱਢ ਲਈਆਂ ਚਾਸਣੀ ਚੋਂ, ਦੇਖੋ। ਹਾਂਜੀ, ਇੱਕਣੇ ਸਾਰੀਆਂ ਜਲੇਬੀਆਂ ਤੁਸੀਂ ਨੇ ਪਾ ਲੈਣੀਆਂ ਨੇ। ਅਸੀਂ ਇਹ ਸੌਸ ਵਾਲੀ ਜਿਹੜੀ ਹੁੰਦੀ ਆ ਨਾ ਡੱਬੀ ਜੀ, ਬੋਤਲ ਜੀ, ਉਹਦੇ ਵਿੱਚ ਅਸੀਂ ਇਹ ਪਾ ਲਿਆ ਸੀ ਤੇ ਉਹਦੇ ਨਾਲ ਹੀ ਬਣਾਉਂਦੇ ਆ। ਹਾਂਜੀ, ਇਹਦੇ ਨਾਲ ਬਣਾਉਂਦੇ ਆ ਅਸੀਂ। ਦੇਖੋ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਹਾਂਜੀ, ਜਲੇਬੀਆਂ ਬਣ ਕੇ ਸਾਡੀਆਂ ਰੈਡੀ ਨੇ। ਦੇਖੋ ਕਿੰਨੀਆਂ ਵਧੀਆ ਜੰਮੀ ਜਲੇਬੀਆਂ, ਖਾਣ ਨੂੰ ਬੜੀਆਂ ਟੇਸਟੀ ਨੇ। ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵਧੀਆ ਜਿਹਾ ਕਮੈਂਟ ਕਰਕੇ ਦੱਸਿਓ। ਓਕੇ ਜੀ, ਧੰਨਵਾਦ।